ਬੰਨ੍ਹ ਟੁੱਟ ਗਿਆ ਹੈ ਤੇ ਜਿਸ ਤੋਂ ਬਾਅਦ ਵਾਹਿਗੁਰੂ ਵਾਹਿਗੁਰੂ ਕਰਦੇ ਲੋਕ ਇੱਥੋਂ ਭੱਜੇ ਨੇ ਤਾਂ ਜ਼ਰੂਰ ਰੱਬ ਨੂੰ ਵੀ ਸ਼ਿਕਾਇਤਾਂ ਕਰਦੇ ਨੇ ਕਿ ਹੇ ਰੱਬਾ, ਤੂੰ ਬੰਨ੍ਹ ਤੋੜ ਦਿੱਤਾ ਹੈ, ਸਾਡਾ ਕੀ ਬਣੇਗਾ? ਪਾਣੀ ਦਾ ਇਹ ਤੇਜ਼ ਵਹਾਅ ਵੇਖੋ, ਲੋਕ ਜਿਹੜੇ ਨੇ ਇੱਕ ਪਾਸੇ ਇਸ ਬੰਨ੍ਹ ਨੂੰ ਪੂਰਨ ਦੇ ਵਿੱਚ ਲੱਗੇ ਹੋਏ ਸਨ ਕਿ ਅਚਾਨਕ ਹੀ ਪਾਣੀ ਦਾ ਵਹਾਅ ਇਸ ਕਦਰ ਇੰਨਾ ਤੇਜ਼ ਆਇਆ ਹੈ ਕਿ ਸੁਲਤਾਨਪੁਰ ਦੇ ਵਿੱਚ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਲੋਕ ਇਸ ਵੇਲੇ ਕਾਫੀ ਘਬਰਾ ਚੁੱਕੇ ਨੇ ਕਿਉਂਕਿ ਬੰਨ੍ਹ ਟੁੱਟ ਗਿਆ ਹੈ ਤੇ ਪਾਣੀ ਹੁਣ ਪਿੰਡਾਂ ਦੇ ਵਿੱਚ ਭਰਨਾ ਸ਼ੁਰੂ ਹੋ ਚੁੱਕਿਆ ਹੈ। ਲੋਕ ਉੱਥੋਂ ਭੱਜਦੇ ਵਾਹਿਗੁਰੂ ਵਾਹਿਗੁਰੂ ਕਰਦੇ ਨਜ਼ਰ ਆ ਰਹੇ ਨੇ, ਇੱਕ ਦੂਜੇ ਨੂੰ ਇੱਥੋਂ ਭੱਜਣ ਦੇ ਲਈ ਕਹਿ ਰਹੇ ਨੇ ਕਿ ਉਹ ਭੱਜ ਜੋ, ਬੰਨ੍ਹ ਟੁੱਟ ਗਿਆ। ਤੇ ਤਸਵੀਰਾਂ ਤੁਹਾਨੂੰ ਵਿਖਾ ਰਿਹਾ, ਦੱਸ ਦਈਏ ਕਿ ਪਾਣੀ ਨੇ ਭਾਰੀ ਤਬਾਹੀ ਮਚਾਈ ਤੇ ਜਿੱਥੇ ਸੁਲਤਾਨਪੁਰ ਲੋਧੀ ਦੀਆਂ ਇਹ ਤਸਵੀਰਾਂ, ਜਿੱਥੇ ਇਸ ਵੇਲੇ ਬੰਨ੍ਹ ਟੁੱਟਣ ਕਰਕੇ ਕਈ ਪਿੰਡ ਪਾਣੀ ਦੀ ਮਾਰ ਹੇਠ ਆ ਚੁੱਕੇ ਨੇ। ਬੰਨ੍ਹ ਟੁੱਟ ਗਿਆ ਹੈ ਤੇ ਜਿਸ ਤੋਂ ਬਾਅਦ ਵਾਹਿਗੁਰੂ ਵਾਹਿਗੁਰੂ ਕਰਦੇ ਲੋਕ ਇੱਥੋਂ ਭੱਜੇ ਨੇ ਤਾਂ ਜ਼ਰੂਰ ਰੱਬ ਨੂੰ ਵੀ ਸ਼ਿਕਾਇਤਾਂ ਕਰਦੇ ਨੇ ਕਿ ਹੇ ਰੱਬਾ, ਤੂੰ ਬੰਨ੍ਹ ਤੋੜ ਦਿੱਤਾ ਹੈ, ਸਾਡਾ ਕੀ ਬਣੇਗਾ? ਪਾਣੀ ਦਾ ਇਹ ਤੇਜ਼ ਵਹਾਅ ਵੇਖੋ, ਲੋਕ ਜਿਹੜੇ ਨੇ ਇੱਕ ਪਾਸੇ ਇਸ ਬੰਨ੍ਹ ਨੂੰ ਪੂਰਨ ਦੇ ਵਿੱਚ ਲੱਗੇ ਹੋਏ ਸਨ ਕਿ ਅਚਾਨਕ ਹੀ ਪਾਣੀ ਦਾ ਵਹਾਅ ਇਸ ਕਦਰ ਇੰਨਾ ਤੇਜ਼ ਆਇਆ ਹੈ ਕਿ ਸੁਲਤਾਨਪੁਰ ਦੇ ਵਿੱਚ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਲੋਕ ਇਸ ਵੇਲੇ ਕਾਫੀ ਘਬਰਾ ਚੁੱਕੇ ਨੇ ਕਿਉਂਕਿ ਬੰਨ੍ਹ ਟੁੱਟ ਗਿਆ ਹੈ ਤੇ ਪਾਣੀ ਹੁਣ ਪਿੰਡਾਂ ਦੇ ਵਿੱਚ ਭਰਨਾ ਸ਼ੁਰੂ ਹੋ ਚੁੱਕਿਆ ਹੈ। ਲੋਕ ਉੱਥੋਂ ਭੱਜਦੇ ਵਾਹਿਗੁਰੂ ਵਾਹਿਗੁਰੂ ਕਰਦੇ ਨਜ਼ਰ ਆ ਰਹੇ ਨੇ, ਇੱਕ ਦੂਜੇ ਨੂੰ ਇੱਥੋਂ ਭੱਜਣ ਦੇ ਲਈ ਕਹਿ ਰਹੇ ਨੇ ਕਿ ਉਹ ਭੱਜ ਜੋ, ਬੰਨ੍ਹ ਟੁੱਟ ਗਿਆ। ਤੇ ਤਸਵੀਰਾਂ ਤੁਹਾਨੂੰ ਵਿਖਾ ਰਿਹਾ, ਦੱਸ ਦਈਏ ਕਿ ਪਾਣੀ ਨੇ ਭਾਰੀ ਤਬਾਹੀ ਮਚਾਈ ਤੇ ਜਿੱਥੇ ਸੁਲਤਾਨਪੁਰ ਲੋਧੀ ਦੀਆਂ ਇਹ ਤਸਵੀਰਾਂ, ਜਿੱਥੇ ਇਸ ਵੇਲੇ ਬੰਨ੍ਹ ਟੁੱਟਣ ਕਰਕੇ ਕਈ ਪਿੰਡ ਪਾਣੀ ਦੀ ਮਾਰ ਹੇਠ ਆ ਚੁੱਕੇ ਨੇ। ਬੰਨ੍ਹ ਟੁੱਟ ਗਿਆ ਹੈ ਤੇ ਜਿਸ ਤੋਂ ਬਾਅਦ ਵਾਹਿਗੁਰੂ ਵਾਹਿਗੁਰੂ ਕਰਦੇ ਲੋਕ ਇੱਥੋਂ ਭੱਜੇ ਨੇ ਤਾਂ ਜ਼ਰੂਰ ਰੱਬ ਨੂੰ ਵੀ ਸ਼ਿਕਾਇਤਾਂ ਕਰਦੇ ਨੇ ਕਿ ਹੇ ਰੱਬਾ, ਤੂੰ ਬੰਨ੍ਹ ਤੋੜ ਦਿੱਤਾ ਹੈ, ਸਾਡਾ ਕੀ ਬਣੇਗਾ? ਪਾਣੀ ਦਾ ਇਹ ਤੇਜ਼ ਵਹਾਅ ਵੇਖੋ, ਲੋਕ ਜਿਹੜੇ ਨੇ ਇੱਕ ਪਾਸੇ ਇਸ ਬੰਨ੍ਹ ਨੂੰ ਪੂਰਨ ਦੇ ਵਿੱਚ ਲੱਗੇ ਹੋਏ ਸਨ ਕਿ ਅਚਾਨਕ ਹੀ ਪਾਣੀ ਦਾ ਵਹਾਅ ਇਸ ਕਦਰ ਇੰਨਾ ਤੇਜ਼ ਆਇਆ ਹੈ ਕਿ ਸੁਲਤਾਨਪੁਰ ਦੇ ਵਿੱਚ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਲੋਕ ਇਸ ਵੇਲੇ ਕਾਫੀ ਘਬਰਾ ਚੁੱਕੇ ਨੇ ਕਿਉਂਕਿ ਬੰਨ੍ਹ ਟੁੱਟ ਗਿਆ ਹੈ ਤੇ ਪਾਣੀ ਹੁਣ ਪਿੰਡਾਂ ਦੇ ਵਿੱਚ ਭਰਨਾ ਸ਼ੁਰੂ ਹੋ ਚੁੱਕਿਆ ਹੈ। ਲੋਕ ਉੱਥੋਂ ਭੱਜਦੇ ਵਾਹਿਗੁਰੂ ਵਾਹਿਗੁਰੂ ਕਰਦੇ ਨਜ਼ਰ ਆ ਰਹੇ ਨੇ, ਇੱਕ ਦੂਜੇ ਨੂੰ ਇੱਥੋਂ ਭੱਜਣ ਦੇ ਲਈ ਕਹਿ ਰਹੇ ਨੇ ਕਿ ਉਹ ਭੱਜ ਜੋ, ਬੰਨ੍ਹ ਟੁੱਟ ਗਿਆ। ਤੇ ਤਸਵੀਰਾਂ ਤੁਹਾਨੂੰ ਵਿਖਾ ਰਿਹਾ, ਦੱਸ ਦਈਏ ਕਿ ਪਾਣੀ ਨੇ ਭਾਰੀ ਤਬਾਹੀ ਮਚਾਈ ਤੇ ਜਿੱਥੇ ਸੁਲਤਾਨਪੁਰ ਲੋਧੀ ਦੀਆਂ ਇਹ ਤਸਵੀਰਾਂ, ਜਿੱਥੇ ਇਸ ਵੇਲੇ ਬੰਨ੍ਹ ਟੁੱਟਣ ਕਰਕੇ ਕਈ ਪਿੰਡ ਪਾਣੀ ਦੀ ਮਾਰ ਹੇਠ ਆ ਚੁੱਕੇ ਨੇ। ਬੰਨ੍ਹ ਟੁੱਟ ਗਿਆ ਹੈ ਤੇ ਜਿਸ ਤੋਂ ਬਾਅਦ ਵਾਹਿਗੁਰੂ ਵਾਹਿਗੁਰੂ ਕਰਦੇ ਲੋਕ ਇੱਥੋਂ ਭੱਜੇ ਨੇ ਤਾਂ ਜ਼ਰੂਰ ਰੱਬ ਨੂੰ ਵੀ ਸ਼ਿਕਾਇਤਾਂ ਕਰਦੇ ਨੇ ਕਿ ਹੇ ਰੱਬਾ, ਤੂੰ ਬੰਨ੍ਹ ਤੋੜ ਦਿੱਤਾ ਹੈ, ਸਾਡਾ ਕੀ ਬਣੇਗਾ? ਪਾਣੀ ਦਾ ਇਹ ਤੇਜ਼ ਵਹਾਅ ਵੇਖੋ, ਲੋਕ ਜਿਹੜੇ ਨੇ ਇੱਕ ਪਾਸੇ ਇਸ ਬੰਨ੍ਹ ਨੂੰ ਪੂਰਨ ਦੇ ਵਿੱਚ ਲੱਗੇ ਹੋਏ ਸਨ ਕਿ ਅਚਾਨਕ ਹੀ ਪਾਣੀ ਦਾ ਵਹਾਅ ਇਸ ਕਦਰ ਇੰਨਾ ਤੇਜ਼ ਆਇਆ ਹੈ ਕਿ ਸੁਲਤਾਨਪੁਰ ਦੇ ਵਿੱਚ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਲੋਕ ਇਸ ਵੇਲੇ ਕਾਫੀ ਘਬਰਾ ਚੁੱਕੇ ਨੇ ਕਿਉਂਕਿ ਬੰਨ ਟੁੱਟ ਗਿਆ ਹੈ ਤੇ ਪਾਣੀ ਹੁਣ ਪਿੰਡਾਂ ਦੇ ਵਿੱਚ ਭਰਨਾ ਸ਼ੁਰੂ ਹੋ ਚੁੱਕਿਆ ਹੈ। ਲੋਕ ਉੱਥੋਂ ਭੱਜਦੇ ਵਾਹਿਗੁਰੂ ਵਾਹਿਗੁਰੂ ਕਰਦੇ ਨਜ਼ਰ ਆ ਰਹੇ ਨੇ, ਇੱਕ ਦੂਜੇ ਨੂੰ ਇੱਥੋਂ ਭੱਜਣ ਦੇ ਲਈ ਕਹਿ ਰਹੇ ਨੇ ਕਿ ਉਹ ਭੱਜ ਜੋ, ਬੰਨ ਟੁੱਟ ਗਿਆ। ਤੇ ਤਸਵੀਰਾਂ ਤੁਹਾਨੂੰ ਵਿਖਾ ਰਿਹਾ, ਦੱਸ ਦਈਏ ਕਿ ਪਾਣੀ ਨੇ ਭਾਰੀ ਤਬਾਹੀ ਮਚਾਈ ਤੇ ਜਿੱਥੇ ਸੁਲਤਾਨਪੁਰ ਲੋਧੀ ਦੀਆਂ ਇਹ ਤਸਵੀਰਾਂ, ਜਿੱਥੇ ਇਸ ਵੇਲੇ ਬੰਨ ਟੁੱਟਣ ਕਰਕੇ ਕਈ ਪਿੰਡ ਪਾਣੀ ਦੀ ਮਾਰ ਹੇਠ ਆ ਚੁੱਕੇ ਨੇ।